ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਅੱਜ ਹੋ ਗਿਆ ਆਪਾਂ ਲੇਟ। ਟਾਈਮ ਹੋ ਗਿਆ ਨੌਂ ਵਜੇ ਦਾ ਹੋ ਗਿਆ, ਨੌਂ ਸਾਢੇ ਨੌਂ ਦੇ ਵਿੱਚ ਦਾ ਟਾਈਮ ਹੋ ਗਿਆ। ਤੇ ਛੇਤੀ ਛੇਤੀ ਖੋਲਦੇ ਆ, ਖੁੱਡੇ ਲਾਉਂਦੇ ਆ ਛਤਰੀਆਂ ਤੇ ਬੱਚੇ ਕੱਢਦੇ ਆ। ਉਹ ਜੀ ਤਿੰਨ ਬੱਚੇ ਬਿਠਾ ਤੇ ਇੱਕ ਮੇਰੇ ਹੱਥ 'ਚ, ਇਹਨੂੰ ਵੀ ਛੱਡ ਦਈਏ। ਕਾਲੀ ਟੋਰੀ ਵਾਲਾ ਛੱਡਤਾ ਮੇਰੇ ਵੀਰੋਂ, ਠੀਕ ਹੈ। ਬਾਕੀ ਮੇਰੀ ਸਲਾਹ ਤਾਂ ਹੈਗੀ ਸੀ ਵੀ ਅੱਜ ਦੋ ਬੱਚੇ ਡਾਈਏ, ਇੱਕ ਬਗਲ ਵਾਲਾ, ਇੱਕ ਕਾਲੀ ਟੋਰੀ ਵਾਲਾ ਜਿਹੜਾ ਛੱਡਿਆ ਆਪਾਂ। ਤੇ ਮੈਂ ਕਿਹਾ ਕਾਂਤ ਵਾਲੇ ਨਹੀਂ ਡਾਂਦੇ ਅੱਜ। ਫਿਰ ਮੇਰੇ ਮਨ 'ਚ ਆਈ, ਮੈਂ ਕਿਹਾ ਯਾਰ ਬੱਚੇ ਡਾਣ ਵਾਸਤੇ ਹੀ ਕਢਾਏ ਨੇ, ਮੈਂ ਕਿਹਾ ਕੋਈ ਨਹੀਂ ਛੱਡ ਦਿੰਨੇ, ਕੋਈ ਦਿੱਕਤ ਨਹੀਂ। ਤੇ ਛੱਡਦਾ ਮੈਂ ਤਾਂ ਨਹੀਂ ਸੀਗਾ ਕਿਉਂਕਿ ਇੱਕ ਦੂਜੇ ਪਿੱਛੇ ਲੱਗਦੇ ਆ ਬੱਚੇ, ਤਾਂ ਕਰਕੇ ਮੈਂ ਅੱਜ ਦੋਨਾਂ ਨੂੰ ਡਾ ਕੇ ਦੇਖਦਾ ਸੀ ਕੀ ਪਤਾ ਟਾਈਮ ਵਧਾ ਦਿੰਦੇ। ਫਿਰ ਮੈਂ ਕਿਹਾ ਕੋਈ ਨਹੀਂ, ਜਿਹਨੇ ਉੱਡਣਾ ਹੋਇਆ ਐਂ ਉੱਡ ਲੂਗਾ, ਨਹੀਂ ਤਾਂ ਫਿਰ ਬਹਿ ਜਾਣਗੇ, ਕੋਈ ਦਿੱਕਤ ਨਹੀਂ। ਮੈਂ ਕਿਹਾ ਛੱਡੋ ਯਾਰ, ਜਦੋਂ ਡਾਣ ਵਾਸਤੇ ਹੀ ਬੱਚੇ ਕਢਾਏ ਨੇ ਹੈਂ, ਫਿਰ ਆਪਾਂ ਕਿਉਂ ਰੋਕ ਕੇ ਰੱਖੀਏ, ਐਵੇਂ ਹੀ ਫਿਰ ਖਰਾਬ ਹੋ ਜਾਣਗੇ, ਤਾਂ ਕਰਕੇ ਆਪਾਂ ਫਿਰ ਛੱਡਤਾ। ਤੇ ਬਹਿਣ ਦਿੰਨੇ ਆ ਇਹਨਾਂ ਨੂੰ ਦਸ ਕੁ ਮਿੰਟ, ਫਿਰ ਇਹਨਾਂ ਨੂੰ ਡਾ ਦਾਂਗੇ। ਲਓ ਜੀ, ਡਾ ਦਈਏ ਇਹਨਾਂ ਨੂੰ ਹੁਣ, ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ, ਪੰਜ ਕੁ ਮਿੰਟ ਤਾਂ ਹੋ ਗਏ ਹੋਣੇ। ਆਪਣੇ ਵੀ ਤੁਹਾਨੂੰ ਪਤਾ ਹੀ ਹੈ ਕੀੜਾ ਹੈ ਫਿਰ ਡਾਣ ਦਾ, ਪੰਜ ਮਿੰਟ ਤੋਂ ਜ਼ਿਆਦਾ ਬਹਿਣੇ ਨਹੀਂ ਦਿੰਦੇ ਆਪਾਂ ਯਾਰ। ਤੇ ਚਲੋ ਚਲੋ ਤੁਸੀਂ ਤਾਂ ਜਾਓ, ਕਦੋਂ ਮਰਜ਼ੀ ਆ ਜਿਓ, ਕੋਈ ਧੱਕਾ ਨਹੀਂ ਤੁਹਾਡੇ ਨਾਲ। ਲਓ ਜੀ, ਉਵੇਂ ਖੜਾਤੀ ਛਤਰੀ ਜਿਵੇਂ ਆਪਾਂ ਕੱਢੀ ਸੀ, ਠੀਕ ਹੈ, ਓਕੇ ਹੈ। ਤੇ ਬੱਚੇ ਆੜੂ ਦਿੱਤੇ, ਹੋ ਜਾਂਦੇ ਬੱਚੇ। ਬਾਕੀ ਮੈਂ ਤਾਂ ਹੀ ਉੱਠ ਕੇ ਆ ਗਿਆ ਸਿੱਧਾ ਯਾਰ, ਮੈਂ ਕਿਹਾ ਯਾਰ ਅੱਜ ਲੇਟ ਹੀ ਬਾਲੀ ਹੋ ਗਏ, ਮੈਂ ਕਿਹਾ ਜੇ ਘੰਟਾ ਕੁ ਹੋਰ ਟੱਪ ਗਿਆ ਫਿਰ ਜਮਾਂ ਸੀਰੇ ਦੀ ਧੁੱਪ ਆ ਜਾਊਗੀ ਤੇ ਬੱਚਿਆਂ ਨੂੰ ਕੱਢਣਾ ਗਲਤ ਹੋ ਜੂਗਾ ਹੈਂ। ਤੇ ਮੈਂ ਕਿਹਾ ਚੱਲ ਆਪਾਂ ਪਹਿਲਾਂ ਉੱਤੇ ਚੱਲਦੇ ਆਂ, ਬੱਚੇ ਛੱਡਦੇ ਆਂ, ਫਿਰ ਬੱਚੇ ਡਾਲ ਕੇ ਭਾਵੇਂ ਥੱਲੇ ਵਗ ਜਾਂਗੇ, ਮੂੰਹ ਹੱਥ ਧੋ ਲਾਂਗੇ, ਚਾਹ ਪੀ ਲਾਂਗੇ, ਕੋਈ ਦਿੱਕਤ ਨਹੀਂ। ਇੱਕ ਵਾਰੀ ਬੱਚੇ ਛੱਡਦੇ ਕਰੀਏ, ਤਾਂ ਕਰਕੇ ਮੈਂ ਸਿੱਧਾ ਹੀ ਆ ਗਿਆ ਸੀ। ਤੇ ਹੁਣ ਨਾ ਇੱਕ ਵਾਰੀ ਥੱਲੇ ਜਾ ਕੇ ਮੈਂ ਚਾਹ ਚੂਹ ਪੀ ਆਵਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਤੇ ਬਾਕੀ ਜਿਹੜਾ ਕੱਲ੍ਹ ਵਾਲਾ ਵਲੋਗ ਸੀ, ਤੇ ਆਪਾਂ ਵਗ ਗਏ ਸੀ ਬਾਹਰ ਬਾਬਿਓਂ, ਠੀਕ ਹੈ, ਚਾਚੇ ਨਾਲ, ਜਿਵੇਂ ਤੁਹਾਨੂੰ ਦੱਸਿਆ ਹੀ ਸੀ, ਉਹ ਕੰਮ ਵਗ ਗਏ ਸੀ, ਤਾਂ ਕਰਕੇ ਵਲੋਗ ਕੰਟੀਨਿਊ ਨਹੀਂ ਹੋਇਆ। ਰਾਤ ਨੂੰ ਆਏ ਸੀ ਲੇਟ, ਤੇ ਇਸੇ ਕਰਕੇ ਬਸ ਉਹ ਵਿੱਚ ਹੀ ਰਹਿ ਗਿਆ। ਤੇ ਚਲੋ ਅੱਜ ਬਣਾਉਂਦੇ ਆ ਵਲੋਗ ਸਿਰੇ ਵਾਲਾ। ਬਾਕੀ ਆ ਆਂਦੇ ਮੇਰੇ ਵੀਰੋਂ ਬੱਚੇ ਆਪਣੇ ਓਕੇ ਨੇ। ਤੇ ਮੈਂ ਥੱਲੇ ਜਾਇਆ ਵਾਂ, ਚਾਹ ਪੀ ਆਵਾਂ, ਸਰੀਰ ਕਾਇਮ ਕਰ ਆਵਾਂ, ਫਿਰ ਆਉਂਦੇ ਆ ਉੱਤੇ। ਉੱਤੇ ਆ ਗਏ ਆ, ਗੋਲੀ ਨੂੰ ਨਵਾਉਣਾ, ਗੋਲੀ ਨੂੰ ਨਵਾ ਦਾਂਗੇ। ਤੇ ਬਾਕੀ ਆਪਣੇ ਜਾਨਵਰ ਕਿੱਥੇ ਫਿਰਦੇ ਆ?
ਲੋ ਜੀ, ਆਪਣੇ ਜਾਨਵਰ ਉਹ ਫਿਰਦੇ ਤੇ ਚਲੋ ਕੋਈ ਨਹੀਂ, ਵਧੀਆ ਉੱਡੀ ਜਾਂਦੇ ਆ। ਤੇ ਮੈਂ ਇਹਨੂੰ ਨਵਾ ਦਾਂ, ਇਹਦੀ ਕਰਦਾ ਓਕੇ ਰਿਪੋਰਟਾਂ। ਬਹੁਤ ਟਾਈਮ ਹੋ ਗਿਆ ਬਾਬੇ ਨੂੰ ਨਵਾਏ ਨਹੀਂ ਇਹਨੂੰ, ਤੇ ਨਵਾ ਦਈਏ। ਲੋ ਜੀ, ਦੱਸੋ ਇਹਨੂੰ ਕੀ ਨਵਾਈਏ? ਹੁਣੀ ਨਵਾਇਆ ਸੀ, ਹੁਣੀ ਥੱਲੇ ਜਾਣ ਕੇ ਲਿਬੜ ਗਿਆ, ਦੇਖ ਲਓ ਧਰਤੀ ਨਾਲ ਲਿਬੜ ਕੇ ਦੇਖ ਕਿਵੇਂ ਜਿਹਾ ਹੋ ਗਿਆ। ਉਹਨਾਂ ਨੂੰ ਕੀ ਕਹੀਏ, ਤੁਸੀਂ ਆਪ ਦੱਸ ਦਿਓ। ਇਹ ਨਵਾਉਣ ਜੋਗਾ ਹੈ ਹੀ ਨਹੀਂ ਮੇਰੇ ਵੀਰੋ, ਪਹਿਲਾਂ ਵੀ ਦੱਸਿਆ ਤੁਹਾਨੂੰ। ਤੇ ਆਪਣੇ ਬੱਚੇ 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 ਕਿੱਧਰ ਗਏ? ਘਰ ਤੇ ਤਾਂ ਮੇਰੇ ਹਿਸਾਬ ਨਾਲ ਘੱਟ ਹੀ ਉੱਡਦੇ ਆ ਹਨਾ, ਪਾਸੇ ਪਾਸੇ ਬਾਹਲੇ ਉੱਡਦੇ ਆ ਯਾਰ ਇਹ ਵੀ। ਘਰ ਤੇ ਉੱਡ ਲਓ ਤੁਸੀਂ, ਖੜ ਜਾਓ ਲੱਭ ਲਾਂ ਯਾਰ ਮੈਂ। ਇਹ ਜਾਂਦੇ ਹੁਣ ਆਏ ਸੀ ਘਰ ਤੇ, ਤੇ ਪਰਾਂ ਹੀ ਤੁਹਾਡੇ ਸਾਹਮਣੇ ਗੇੜਾ ਪਾ ਗਏ। ਚਲੋ ਫਿਰਦੇ ਆ ਬੱਚੇ, ਕੋਈ ਨਹੀਂ। ਤੇ ਤੂੰ ਬਹਿ ਜਾ ਟਿੱਕੇ, ਸੁੱਕ ਧੁੱਪੇ ਬੰਨਤਾ ਬਾਬੇ, ਸੁੱਕ ਜੂਗਾ। ਚੁੱਪ। ਲਓ ਜੀ ਮੇਰੇ ਵੀਰੋ, ਬੱਚੇ ਬਹਿ ਗਏ ਆਪਣੇ, ਠੀਕ ਹੈ, ਤਿੰਨ ਬਹਿ ਗਏ ਤੇ ਇੱਕ ਫਿਰਦਾ, ਉਹ ਵੀ ਨੀਵਾਂ ਹੀ ਆ, ਉਹ ਵੀ ਬਹਿ ਜੂਗਾ। ਤੇ ਕਬੂਤਰਾਂ ਪਿੱਛੇ ਬਾਹਲੇ ਲੱਗਦੇ ਆ ਆਪਣੇ ਬੱਚੇ ਯਾਰ, ਇੱਕ ਦੂਜੇ ਪਿੱਛੇ ਬਾਹਲੇ ਲੱਗਦੇ ਆ। ਜਿਹੜਾ ਉਹ ਇੱਕ ਬਹਿ ਗਿਆ, ਨਾਲ ਦੇ ਨਾਲ ਦੂਜਾ ਬੈਠੂ ਆ ਵੀ। ਦੇਖਿਓ ਹੁਣ ਬਹਿਣ ਦੀ ਕਰੀ ਜਾਂਦਾ, ਇਹ ਉੱਡ ਸਕਦਾ ਮੈਨੂੰ ਪਤਾ ਹੈ, ਪਰ ਇੱਕ ਦੂਜੇ ਪਿੱਛੇ ਬਾਹਲੇ ਲੱਗਦੇ ਆ, ਪਤਾ ਨਹੀਂ ਕੀ ਚੱਕਰ ਹੈ, ਠੀਕ ਹੈ। ਤੇ ਆਪਣਾ ਕੱਲ ਐਵੇਂ ਕਰਾਂਗੇ, ਅੱਜ ਸਲਾਹ ਹੈ ਹੈਗੀ ਤਾਂ ਸੀ ਵੀ ਦੋ ਬੱਚੇ ਡਾ ਦਈਏ ਆਪਾਂ, ਇਕਾਂਤ ਵਾਲੇ ਨਹੀਂ ਡਾਣੇ ਸੀ ਆਪਾਂ, ਫਿਰ ਚਲੋ ਮੈਂ ਕਿਹਾ ਡਾ ਦਈਏ ਯਾਰ, ਕੁਛ ਨਹੀਂ ਹੁੰਦਾ। ਤੇ ਕੱਲ ਨਾ ਆਪਾਂ ਦੋਨੇ ਡਾ ਕੇ ਦੇਖਾਂਗੇ, ਇੱਕ ਬਗਲ ਵਾਲਾ ਤੇ ਇੱਕ ਟੋਰੀ ਵਾਲਾ, ਠੀਕ ਹੈ। ਇਹਨਾਂ ਦੋਨਾਂ ਨੂੰ ਡਾ ਕੇ ਦੇਖਾਂਗੇ, ਫਿਰ ਦੇਖਦੇ ਹਾਂ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ। ਬਾਕੀ ਮੈਂ ਇਹਨਾਂ ਨੂੰ ਅੰਦਰ ਕਰਨਾ, ਉਹ ਆਪੇ ਆ ਕੇ ਬਹਿ ਜੂਗਾ ਜੀ। ਤਿੰਨ ਬੱਚੇ ਤਾਂ ਕਰਤੇ ਅੰਦਰ, ਬਾਕੀ ਬੱਚੇ ਤੇ ਅੱਛੇ ਆ ਬਾਬੇ। ਹੁਣ ਵੀ ਇਹਨਾਂ ਅੰਦਰ, ਇਹਦੇ ਅੰਦਰ ਇੰਨੇ ਦਾਣੇ ਨੇ, ਹੁਣੀ ਮੈਂ ਚੈੱਕ ਕਰਿਆ। ਤੇ ਕੱਲ ਇੱਕ ਇਹ ਡਾਵਾਂਗੇ, ਇੱਕ ਜਿਹੜਾ ਉੱਡੀ ਜਾਂਦਾ ਉਹ ਡਾਵਾਂਗੇ, ਕੰਤ ਵਾਲੇ ਇੱਕ ਵਾਰੀ ਨਹੀਂ ਡਾਂਦੇ। ਨਾਲੇ ਮੂੰਹ ਤੇ ਫੁੰਸੀ ਵੀ ਹੋ ਰਹੀ ਹੈ, ਫੁੰਸੀਆਂ ਕਰਕੇ ਵੀ ਥੋੜਾ ਜਿਹਾ ਆਹ ਦੇਖੋ ਕਰੋ ਚੈੱਕ, ਆਹ ਦੇਖਿਓ, ਆ ਮੂੰਹ ਵੀ ਖਰਾਬ ਹੋ ਰਿਹਾ ਇਹਨਾਂ ਦਾ ਤਾਂ ਕਰਕੇ। ਤੇ ਇਹ ਨਹੀਂ ਡਾਂਦੇ ਆਪਾਂ ਕੱਲ, ਇਹ ਦੋ ਦੋ ਜਾਨਵਰ ਹੀ ਡਾਵਾਂਗੇ ਕੱਲ, ਦੇਖਦੇ ਕੀ ਬਣਦਾ। ਤੇ ਬਾਕੀ ਇਹਦੇ ਬੱਚੇ ਵੀ ਯਾਰ, ਇੱਕ ਤੇ ਫੁੰਸੀ ਹੋ ਗਈ ਯਾਰ ਮੂੰਹ ਤੇ, ਦਿਖਾ ਦਾਂ ਮੈਂ ਨਾ, ਕਰਿਓ ਚੈੱਕ, ਆ ਦੋ ਫੁੰਸੀਆਂ ਹੋ ਗਈਆਂ ਯਾਰ, ਪੰਗਾ ਹੀ ਹੋ ਰਿਹਾ ਫੁੰਸੀ ਵਾਲਾ ਦਾ। ਬਾਬਿਓ ਮੱਛਰਾਂ ਨਾਲ ਬਹੁਤ ਦਿੱਕਤ ਕਰੀ ਜਾਂਦਾ। ਜਿਹੜੇ ਦੂਜਾ ਬੱਚਾ ਹੁਣ ਜਿਹੜੀ ਮੈਂ ਫੁੰਸੀ ਦਿਖਾਈ ਹੈ ਤੁਹਾਨੂੰ, ਉਹਦੇ ਨਾਲ ਦੇ ਵੀ ਫੁੰਸੀਆਂ ਹੋ ਰਹੀਆਂ। ਤੇ ਜਮਾਂ ਹੀ ਯਾਰ ਮੱਛਰਾਂ ਵਾਲਾ ਤਾਂ ਮੇਰੇ ਹਿਸਾਬ ਨਾਲ ਅੱਜ ਮੱਛਰਦਾਨੀ ਲੈ ਕੇ ਹੀ ਆਣੀ ਪਊਗੀ, ਹੋਰ ਤਾਂ ਕੀ ਹੈ। ਹੋਰ ਯਾਰ ਮੱਛਰਦਾਨੀ ਲਾਣੀ ਪਊਗੀ, ਨਹੀਂ ਤਾਂ ਮੱਛਰ ਤਾਂ ਐਵੇਂ ਯਾਰ ਬੱਚੇ ਖਰਾਬ ਹੋ ਜਾਣਗੇ ਯਾਰ ਜਮਾਂ ਹੀ। ਹੈ ਕਿੰਨੀ ਕੁ ਦਵਾਈ ਦੇ ਲਾਂਗੇ ਆਪਾਂ, ਹੈ ਪਹਿਲਾਂ ਆਪਦੀ ਉਹ ਹੀ ਨਹੀਂ ਹੈਗੀ ਜਦੋਂ। ਲਓ ਜੀ, ਬਗਲ ਵਾਲਾ ਵੀ ਬਹਿ ਗਿਆ ਹੈ ਕਿ ਨਹੀਂ? ਤੇ ਅੱਜ ਦੇਖਦੇ ਆ ਮੱਛਰਦਾਨੀ ਲਾਉਂਦੇ ਆ ਯਾਰ, ਕਰਦੇ ਆ ਖੁੱਡੇ ਕਵਰ, ਬਹੁਤ ਉਹ ਹੋ ਗਿਆ। ਤੇ ਦੇਖਦੇ ਆ ਹੋਰ ਵੀ ਕਰਦੇ ਆ ਕੋਈ ਸਿਸਟਮ, ਦਵਾਈ ਦਵਾਈ ਦੇਖਦੇ ਆ ਕੋਈ ਛਿੜਕਦੇ ਆ ਮੱਛਰਾਂ ਕਰਕੇ, ਮੱਛਰ ਕਰਕੇ ਹੀ ਹੈ ਇਹ ਫੁੰਸੀਆਂ, ਹੋਰ ਤਾਂ ਕੋਈ ਦਿੱਕਤ ਨਹੀਂ ਆਪਣੇ।
ਤੇ ਮੱਛਰਦਾਨੀ ਅੱਜ ਲੈ ਕੇ ਆਨੇ ਆ। ਤੇ ਬਾਕੀ ਬੱਚਾ ਵੀ ਬਹਿ ਗਿਆ, ਇਹਨੂੰ ਕਰਦੇ ਆ ਅੰਦਰ। ਬਾਕੀ ਤਾਂ ਕਰਤੇ, ਇਕੱਲਾ ਹੀ ਰਹਿ ਗਿਆ ਸੀ ਇਹ, ਇਹ ਹੁਣ ਬੈਠਾ। ਬਾਕੀ ਸਾਢੇ ਕੁ ਦਸ ਬੱਚੇ ਛੱਡੇ ਸੀ, ਗਿਆਰਾਂ ਵੱਜ ਗਏ। ਅੱਜ ਡੇਢ ਘੰਟਾ ਉੱਡਿਆ ਏ, ਕੱਲ੍ਹ ਘੰਟਾ ਉੱਡੇ ਸੀ। ਚਲੋ ਕੋਈ ਨਹੀਂ, ਆਪੇ ਪਹਿਲੀ ਗੱਲ ਤਾਂ ਫੁੰਸੀਆਂ ਲੋਟ ਕਰੀਏ ਆਪਾਂ ਯਾਰ, ਮੇਨ ਗੱਲ ਤਾਂ ਇਹ ਹੈ। ਫੁੰਸੀਆਂ ਬਾਹਲੀਆਂ ਛੋਟੇ ਬੱਚਿਆਂ ਦੇ ਹੋਈ ਜਾਂਦੀਆਂ ਤੇ ਗਲਤ ਹੈ ਯਾਰ ਫੁੰਸੀਆਂ। ਚਲੋ ਆਪਾਂ ਕਰਦੇ ਹਾਂ ਮੱਛਰਦਾਨੀ ਕਰਤਾ ਜੀ ਉਹ ਬੱਚਾ ਵੀ ਅੰਦਰ ਆਪਾਂ, ਠੀਕ ਹੈ। ਤੇ ਹੁਣ ਚੱਲਦੇ ਹਾਂ ਥੱਲੇ, ਰੋਟੀ ਰੋਟੀ ਖਾ ਕੇ ਆਵਾਂਗੇ। ਬਾਕੀ ਕਰਦੇ ਹਾਂ ਬਸ ਖੁੱਡੇ ਦੀ ਜਾਲੀਆਂ ਕਵਰ। ਬਸ ਬਾਬੇ ਬਹੁਤ ਹੋ ਗਿਆ, ਐਵੇਂ ਨੁਕਸਾਨ ਹੋਈ ਜਾਊਗਾ, ਕੀ ਫਾਇਦਾ ਬੱਚਿਆਂ ਦਾ ਹੈ। ਤੇ ਮੱਛਰ ਯਾਰ ਪਹਿਲੀ ਵਾਰੀ ਆਪਣੇ ਸੀਜ਼ਨ 'ਚ ਹੋਏ ਆ ਯਾਰ, ਪਹਿਲਾਂ ਕਦੇ ਆਪਣੇ ਫੁੰਸੀਆਂ ਨਹੀਂ ਹੋਈਆਂ। ਪਤਾ ਨਹੀਂ ਮੱਛਰਾਂ ਵਾਲਾ ਮਹੀਨਾ ਹੈਗਾ ਮੇਰੇ ਹਿਸਾਬ ਨਾਲ, ਮੱਛਰ ਵਾਲਾ ਮੌਸਮ ਹੈ, ਤਾਂ ਕਰਕੇ ਤਾਂ ਹੋ ਗਏ, ਨਹੀਂ ਤਾਂ ਯਾਰ ਆਪਣੇ ਕਦੇ ਫੁੰਸੀਆਂ ਨਹੀਂ ਹੋਈਆਂ। ਘੱਟ ਚਾਂਸ ਹੀ ਸੀ ਆਪਣੇ ਤਾਂ ਯਾਰ ਫੁੰਸੀਆਂ ਹੁੰਦੇ ਆ, ਤੇ ਕਿਤਾ ਹਰੇਕ ਬੱਚਿਆਂ ਦੇ ਹੋ ਰਹੀ ਆ, ਹਰੇਕ ਬੱਚੇ ਦੇ। ਚਲੋ ਕੋਈ ਨਹੀਂ, ਤੇ ਰੋਟੀ ਰੋਟੀ ਖਾ ਕੇ ਆਨੇ ਆ। ਬਾਬਿਓ ਪਹੁੰਚ ਗਏ ਆ ਉੱਤੇ, ਬਾਹਲੀ ਸ਼ਾਮ ਜੀ ਹੋ ਗਈ, ਲਾ ਲਓ ਚਾਰ ਕੁ ਵੱਜਣ ਵਾਲੇ ਹੋਣੇ। ਤੇ ਗੋਲੀ ਨੂੰ ਤਾਂ ਲੈ ਕੇ ਨਹੀਂ ਆਏ ਹਲੇ। ਬਾਕੀ ਆਹ ਸੌਦਾ ਚੱਕ ਲਿਆ ਆਪਾਂ, ਇੱਕ ਕਾਲਾ ਹਿੱਟ ਚੱਕ ਲਿਆ। ਬਾਕੀ ਇਹ ਮੁੱਕਣ ਜੇ ਵਾਲਾ ਥੋੜਾ ਜਿਹਾ ਹੀ ਪਿਆ ਇਹਦੇ ਵਿੱਚ, ਘਰਦਿਆਂ ਦਾ ਯਾਰ ਆਪਾਂ ਚੱਕ ਲਿਆ, ਚਲੋ ਕੋਈ ਨਹੀਂ। ਬਾਕੀ ਆ ਚੁੰਨੀਆਂ ਜੀ ਚੱਕ ਲਏ, ਚੁੰਨੀਆਂ ਤਾਂ ਦੱਸਦਾ ਮੈਂ ਕੀ ਕਰਾਂਗੇ, ਇਹ ਜਾਲੀਆਂ ਤੇ ਲਾ ਦਾਂਗੇ, ਠੀਕ ਹੈ, ਤੇ ਇੱਧਰ ਲਾ ਦਾਂਗੇ ਇਹ ਜਾਲੀਆਂ ਤੇ। ਜੇ ਆਪਾਂ ਮੱਛਰਦਾਨੀ ਲੈਣ ਜਾਂਦੇ ਬਾਬੇ, ਉਹ ਲੰਬੀ ਬਹੁਤ ਸੀ, ਲੰਬੀ ਵੀ ਇੰਨੀ ਬਹੁਤ ਹੀ ਸੀ, ਆਪਾਂ ਕੀ ਕਰਦੇ ਯਾਰ ਇੰਨੀ ਤਾਂ, ਠੀਕ ਹੈ। ਫਿਰ ਚੋਬਰ ਕਹਿੰਦਾ ਜਿਹੜੀ ਆਪਣੀ ਚੁੰਨੀਆਂ ਹੁੰਦੀਆਂ ਇਹ ਆਮ, ਇਹੀ ਲਾ ਦਾਂਗੇ ਉਰੇ। ਤੇ ਕਹਿੰਦਾ ਆਹੀ ਮਹੀਨਾ ਵੈਸੇ, ਮਹੀਨਾ ਡੇਢ ਮਹੀਨਾ ਮੱਛਰ ਵਾਲਾ, ਫਿਰ ਕੋਈ ਦਿੱਕਤ ਨਹੀਂ। ਵੈਸੇ ਇੱਕ ਗੱਲ ਹੋਰ ਹੈ, ਜਿਹੜੇ ਬੱਚੇ ਛੋਟੇ ਨੇ ਜਿਨ੍ਹਾਂ ਦੇ ਉੱਤੇ ਵਾਲ ਨਹੀਂ ਆਏ ਹੁੰਦੇ, ਮੱਛਰ ਉਹਨੂੰ ਹੀ ਉਹ ਕਰੀ ਜਾਂਦੇ ਨੇ, ਜਾਂ ਜਿਨ੍ਹਾਂ ਦੇ ਵਾਲ ਵੀ ਆ ਜੇ ਬੱਚਿਆਂ ਦੇ, ਉਹਨਾਂ ਦੇ ਫਿਰ ਚੁੰਝ ਦੇ ਲਵੇ ਖਾਂਦੇ ਨੇ ਉਹਨਾਂ ਨੂੰ। ਬਾਕੀ ਵੱਡਿਆਂ ਨੂੰ ਨਹੀਂ ਤੰਗ ਕਰਦੇ ਮੱਛਰ, ਤੇ ਛੋਟਿਆਂ ਨੂੰ ਹੀ, ਬੱਚਿਆਂ ਨੂੰ ਹੀ ਤੰਗ ਕਰੀ ਜਾਂਦੇ ਆ। ਤਾਂ ਕਰਕੇ ਜਦੋਂ ਤੱਕ ਜੋੜੀਆਂ ਉਦੋਂ ਤੱਕ ਤਾਂ ਲਾ ਕੇ ਰੱਖਾਂਗੇ, ਜਾਲੀਆਂ ਕਵਰ ਰੱਖਾਂਗੇ। ਤੇ ਬਾਕੀ ਮਿੱਤਰ ਆਏ ਸੀ ਆਪਣਾ ਮੋਟਾ ਭਾਨੀ ਖੇੜੇ ਤੋਂ ਆਉਂਦਾ ਹੁੰਦਾ ਜਿਹੜਾ, ਗਿਆਨੀ ਵੀ ਆ ਰਿਹਾ ਸੀ, ਭੁੱਕੀ ਬਿੱਲਾ ਵੀ ਆ ਰਿਹਾ ਸੀ, ਤੇ ਮੋਟੇ ਨਾਲ ਮੋਟੇ ਵਾਲਾ ਭਾਈ ਆ ਰਿਹਾ ਸੀ, ਉਹਨੂੰ ਵੀ ਕਬੂਤਰਾਂ ਦਾ ਸ਼ੌਂਕ ਹੈ, ਜਾਨਵਰਾਂ ਦਾ। ਭਾਈ ਪੁੱਛਦਾ ਵੀ ਕੋਈ ਕਬੂਤਰ ਵੇਲਾ ਹੈਗਾ? ਮੈਂ ਕਿਹਾ ਵੇਲਾ ਤਾਂ ਬਾਈ ਯਾਰ ਦੋ ਕਬੂਤਰ ਵੇਲੇ ਨੇ, ਦੋ ਤਾਂ ਦੋ ਨਹੀਂ, ਮੈਂ ਦੋ ਤਿੰਨ ਹੋਣਗੇ ਵੈਸੇ ਲਗਭਗ ਤਾਂ, ਬਾਕੀ ਜੋੜੇ ਨੇ। ਮੈਂ ਕਿਹਾ ਇੱਕ ਆ ਨੀਲਾ ਫਿਰਦਾ, ਦੋ ਨੀਲੇ ਫਿਰਦੇ, ਇੱਕ ਅੱਧਾ ਹੋਰ ਹੋਊਗਾ, ਮੈਂ ਕਿਹਾ ਦੇਖਣਾ ਪਊਗਾ। ਤੇ ਮੈਂ ਕੋਈ ਨਹੀਂ, ਮੈਂ ਕਿਹਾ ਤੈਨੂੰ ਜਿਹੜਾ ਪਸੰਦ ਆਉਂਦਾ ਯਾਰ ਉਹ ਲੈ ਜਾ, ਕਿੱਡੀ ਕਹਾਣੀ ਆ ਮੈਂ ਕਿਹਾ। ਤੇ ਬਾਈ ਕਹਿੰਦਾ ਆ ਨੀਲੇ ਨੂੰ ਸ਼ੌਂਕ ਹੈ ਮੈਨੂੰ ਨੀਲਿਆਂ ਦਾ ਹੀ। ਮੈਂ ਕਿਹਾ ਦੋ ਨੀਲੇ ਫਿਰਦੇ, ਜਿਹੜਾ ਵੀ ਤੈਨੂੰ ਵਧੀਆ ਲੱਗੇ ਚੱਕ ਲੈ। ਫਿਰ ਚਿੱਟੀਆਂ ਵਾਲਾ ਬਾਈ ਨੂੰ ਪਸੰਦ ਸੀਗਾ, ਫਿਰ ਆਪਾਂ ਦੇਤਾ ਚਿੱਟੀ ਵਾਲਾ, ਠੀਕ ਹੈ। ਤੇ ਬਾਕੀ ਆ ਬੱਚੇ ਨੇ ਕਿਵੇਂ ਚੁੰਝ ਪੱਟ ਰੱਖੀ ਹੈ ਮੇਰੇ ਵੀਰੋ ਯਾਰ, ਆ ਕਰਿਓ ਚੈੱਕ। ਤੇ ਆਹ ਬੱਚਾ ਵੀ ਡਾਊਨ ਹੀ ਲੱਗਦਾ ਮੈਨੂੰ ਇਹਦੇ ਪਿੱਛੇ ਨਾ। ਤੇ ਦਾਣੇ ਦੂਣੇ ਵੀ ਨਹੀਂ ਧਰੇ, ਲੇਟ ਹੋ ਗਏ। ਕਾਲਾ ਹਿੱਟ ਹੈ, ਮਾਰ ਨਹੀਂ ਸਕਦੇ ਆਪਾਂ, ਠੀਕ ਹੈ, ਕਿਉਂਕਿ ਜਦੋਂ ਆਪਾਂ ਮਾਰ ਦਿੰਨੇ ਆ ਯਾਰ, ਉਹਦੀ ਸਮੈਲ ਵੀ ਬਹੁਤ ਤੇਜ਼ ਹੈ ਇੱਕ ਤਾਂ, ਠੀਕ ਹੈ, ਬੰਦੇ ਨੂੰ ਨਹੀਂ ਸਾਹ ਆਉਂਦਾ, ਇਹਨਾਂ ਨੂੰ ਤਾਂ ਕਿੱਥੋਂ ਆਊਗਾ। ਤੇ ਜਾਂ ਫਿਰ ਐਂ ਕਰਨਾ ਪਊਗਾ, ਕੱਲ ਮਾਰਨਾ ਪਊਗਾ, ਠੀਕ ਹੈ, ਸਾ ਕਬੂਤਰ ਬਾਹਰ ਬੂਰ ਕੱਢ ਕੇ। ਚਲੋ ਦੇਖਦੇ ਹਾਂ, ਚੁੰਨੀਆਂ ਤਾਂ ਲਾ ਦਾਂਗੇ ਅੱਜ, ਬਾਕੀ ਇੱਕ ਵਾਰੀ ਦਾਣੇ ਰੱਖਦੇ ਹਾਂ। ਤੇ ਜਾਨਵਰ ਦੇਤਾ ਸੀ ਆਪਾਂ, ਮੈਂ ਕਿਹਾ ਯਾਰ ਤੂੰ ਲੈ ਲਿਆ, ਮੋਟੇ ਨੇ ਲੈ ਲਿਆ, ਇੱਕੋ ਗੱਲ ਹੈ, ਮੈਂ ਕਿਹਾ ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਯਾਰ ਭਾਈਚਾਰਾ ਬਣ ਗਿਆ, ਮੋਟੇ ਨਾਲ ਹੈਗਾ ਬਸ, ਤੂੰ ਮੋਟੇ ਦਾ ਭਾਈ ਹੈ, ਇੱਕੋ ਗੱਲ ਹੈ। ਉਹ ਆਪਾਂ ਦਿੰਦੇ ਨਹੀਂ ਜਾਨਵਰ, ਤੁਹਾਨੂੰ ਪਤਾ ਹੈ, ਕਿਸੇ ਨੂੰ ਨਾ ਆਪਾਂ ਲੈਂਦੇ ਕਿਸੇ ਤੋਂ ਨਾ ਦਿੰਦੇ। ਚਲੋ ਦਾਣੇ ਟਰੇਆਂ ਧਰਦੇ ਆ, ਫੇਰ ਕਰਦੇ ਆ ਸ਼ੇਅਰ। ਉਹ ਜੀ ਮੇਰੇ ਵੀਰੋ, ਟਰੇਆਂ ਰੱਖਤੀਆਂ, ਠੀਕ ਹੈ, ਦੋਨੇ ਖੁੱਡਿਆਂ 'ਚ ਰੱਖਤੀਆਂ ਆਪਾਂ, ਦਿਖਾ ਦਈਏ ਤੁਹਾਨੂੰ। ਲੋ ਜੀ, ਤੇ ਪਾਣੀ ਭਰਦੀ ਆ ਹੁਣ, ਠੰਡਾ ਠੰਡਾ ਪਾਣੀ ਭਰ ਦਿੰਨੇ ਆ। ਦੋ ਬੱਚੇ ਹੀ ਬਾਹਰ ਕੱਢ ਲਏ ਆਪਾਂ, ਤੇ ਬੱਚਿਆਂ ਦਾ ਵੀ ਬੁਰਾ ਹਾਲ ਹੋ ਰਿਹਾ ਯਾਰ ਮੱਛਰਾਂ ਕਰਕੇ। ਤੇ ਦਿੰਨੇ ਆ ਇਹਨਾਂ ਨੂੰ ਫੀਡ ਵੀ ਕਰਨੀ ਹੈ ਤੇ ਇਹਨਾਂ ਨੂੰ ਮੈਡੀਸਿਨ ਵੀ ਦੇਣੀ ਹੈ ਆਪਾਂ। ਤੇ ਪਹਿਲਾਂ ਫੀਡ ਕਰ ਦਿੰਨੇ ਆ, ਫਿਰ ਠਹਿਰ ਕੇ ਮੈਡੀਸਿਨ ਦੇ ਦਾਂਗੇ, ਹਨਾ। ਤੇ ਬਾਕੀ ਪਾਣੀ ਪੂਣੀ ਭਰਤਾ ਸੀ ਖੁੱਡਿਆਂ 'ਚ, ਓਕੇ ਆ। ਤੇ ਛੋਟੇ ਬੱਚਿਆਂ ਨੂੰ ਵੀ ਦੇਣੀ ਸੀ ਮੈਡੀਸਿਨ, ਤਾਂ ਇੱਧਰ ਵੀ ਮੱਛਰ ਲੜ ਰਹੇ ਨੇ ਦੋ ਬੱਚਿਆਂ ਨੂੰ, ਠੀਕ ਹੈ। ਤੇ ਬੱਚਿਆਂ ਦਾ ਤਾਂ ਔਖਾ ਹੋ ਰਿਹਾ, ਮੱਛਰ ਵਾਲਾ ਮਹੀਨਾ ਬਾਬੇ, ਹੋਰ ਤਾਂ ਕੀ ਹੈ, ਮਹੀਨਾ ਹੀ ਆ ਗਿਆ ਥੋੜਾ ਜਿਹਾ। ਬੱਚੇ ਟਿਕਾ ਤੇ ਸਰੋਂ ਨਾਲ, ਠੀਕ ਹੈ ਆਪਾਂ। ਤੇ ਬਾਕੀ ਬੱਚੇ ਬਹੁਤ ਸੋਹਣੇ ਨਿਕਲੇ ਸੀ ਯਾਰ, ਕੱਲੇ ਕੱਲੇ ਨਿਕਲੇ ਆ। ਤੇ ਆਹ ਕੱਦ ਵੀ ਚੈੱਕ ਕਰੋ ਬੱਚੇ ਦਾ, ਖੜ ਜਾਓ, ਇਹ ਹੁਣ ਚੈੱਕ ਕਰੋ, ਸ਼ਾਖਿਆਂ ਦਾ ਬੱਚਾ ਬਹੁਤ ਸੋਹਣਾ ਕੱਦ ਹੈ, ਹੁਣ ਤਾਂ ਪੱਲਾ ਡੇਕ ਕੇ ਖੜਾ। ਆ ਖੜਨੀ ਵੀ ਚੈੱਕ ਕਰੋ, ਬਹੁਤ ਸੋਹਣਾ ਬੱਚਾ ਨਿਕਲਿਆ ਸ਼ਾਖਿਆਂ ਦਾ। ਤੇ ਇਹ ਵੀ ਬਹੁਤ ਸੋਹਣਾ ਸੀ, ਕਿਉਂ ਝੂਠ ਮਾਰਾਂ, ਇਹ ਵੀ ਕਰੋ ਚੈੱਕ। ਤੇ ਬਸ ਪੁੱਛੋ ਨਾ ਯਾਰ ਤੁਸੀਂ ਯਾਰ, ਮੱਛਰ ਲੈ ਕੇ ਬਹਿ ਗਏ, ਮੱਛਰਾਂ ਲੈ ਕੇ ਬਹਿ ਬਹਿੰਦੇ ਨਾ ਵਧੀਆ ਡਾਂਦੇ ਆ ਇਹਨਾਂ ਨੂੰ। ਚਲੋ ਕੋਈ ਨਹੀਂ, ਕਰਾਂਗੇ ਲੋਟ ਤਾਂ, ਤੇ ਕਰਦੇ ਆ ਇਹਨਾਂ ਦੀ ਸੈਟਿੰਗ ਵੈਟਿੰਗ। ਫੀਡ ਕਰਤੀ ਤੇ ਮੈਡੀਸਿਨ ਵੀ ਦਿੰਨੇ ਆ ਇਹਨਾਂ ਨੂੰ ਦਸ ਕੁ ਮਿੰਟ ਵੀਹ ਮਿੰਟਾਂ ਬਾਅਦ। ਦਾਣੇ ਖਾਣ ਦੋ ਯਾਰ ਇਹਨਾਂ ਨੂੰ, ਇੰਨੇ ਆਪਾਂ ਬਹਿ ਜਾਂਦੇ ਆ, ਠੀਕ ਹੈ। ਇਹ ਵੀ ਛਤਰੀ ਤੇ ਬੈਠੇ ਆ, ਇਹ ਵੀ ਮਾੜਾ ਮੋਟਾ ਆਸੇ ਪਾਸੇ ਦੇਖ ਲੈਣਗੇ, ਤਾਂ ਹੀ ਪਤਾ ਲੱਗੂ ਇਹਨਾਂ ਨੂੰ ਘਰ ਦਾ। ਬਾਕੀ ਇੱਕ ਕਮੈਂਟ ਵੀ ਆਂਦਾ ਹੁੰਦਾ ਮੇਰੇ ਵੀਰੋ, ਤੇ ਇੱਕ ਬਾਈ ਕਈ ਵਾਰੀ ਕਮੈਂਟ ਕਰਿਆ ਬਾਈ ਨੇ, ਤੇ ਕਹਿੰਦਾ ਬਾਈ ਫਿੰਸੀਆਂ ਦੇ ਨਾ ਕੋਲਗੇਟ ਲਾ ਦੇ, ਦੋ ਤਿੰਨ ਦਿਨਾਂ 'ਚ ਸੈੱਟ ਹੋ ਜਾਣਗੀਆਂ। ਤੇ ਕਈ ਵਾਰੀ ਕਮੈਂਟ ਆਇਆ ਬਾਈ ਦਾ ਕੋਲਗੇਟ ਵਾਲਾ, ਤੇ ਕੋਲਗੇਟ ਲਾ ਤਾਂ ਦਈਏ ਆਪਾਂ, ਮੰਨੀ ਗੱਲ ਨਾਲ ਆਪਾਂ ਯਾਰ ਉਹ ਤੇਲ ਲਾਈ ਜਾਂਦੇ ਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਤੇਲ ਲਾਈ ਜਾਂਦੇ ਆ, ਨਾਲ ਮੈਡੀਸਿਨ ਦੇਈ ਜਾਂਦੇ ਆ ਤੇ ਇੱਕ ਕੋਲਗੇਟ ਹੋਰ ਯਾਰ, ਇੱਕ ਵਾਰੀ ਇਹ ਚੀਜ਼ਾਂ ਦੇ ਕੇ ਦੇਖੀਏ। ਮੈਂ ਨਹੀਂ ਕਹਿੰਦਾ ਵੀ ਲੋ ਉਹਦਾ ਤੇਲ ਦਾ ਰਿਜ਼ਲਟ ਨਹੀਂ ਹੈਗਾ, ਤੇਲ ਦਾ ਰਿਜ਼ਲਟ ਵੀ ਹੈਗਾ, ਪੂਰਾ ਹੈਗਾ ਮੇਰੇ ਵੀਰੋ, ਇਹ ਜਿਹੀ ਗੱਲ ਨਹੀਂ। ਤੇਲ ਜਿਹੜਾ ਹੈਗਾ ਨਾ ਦੋ ਤਿੰਨ ਦਿਨਾਂ ਤੱਕ, ਦੋ ਤਿੰਨ ਤਿੰਨ ਚਾਰ ਦਿਨ ਲਾ ਲਓ, ਚਾਰ ਦਿਨਾਂ ਜਮਾਂ ਸੁਕਾ ਦਿੰਦਾ ਫੁੰਸੀ ਨੂੰ। ਜਿਹੜੀ ਆ ਹੈਗੀ ਆ ਮੈਡੀਸਿਨ, ਇਹ ਤਾਂ ਆਪਾਂ ਦੇਈ ਜਾਂਦੇ, ਇਹਦਾ ਨਹੀਂ ਪਤਾ ਆਪਾਂ ਨੂੰ, ਕਿਉਂ ਝੂਠ ਮਾਰੀਏ, ਇਹਦਾ ਪਤਾ ਲੱਗੂਗਾ। ਕੱਲ੍ਹ ਦੇਈ ਨਹੀਂ ਆਪਾਂ, ਕੱਲ੍ਹ ਆਪਣੇ ਤੋਂ ਮਿਸ ਹੋ ਗਈ ਤੇ ਅੱਜ ਆਪਾਂ ਦੇ ਦਾਂਗੇ। ਇਹਦਾ ਦੋ ਤਿੰਨ ਚਾਰ ਦਿਨਾਂ ਤੱਕ ਦੇਖਦੇ ਹਾਂ ਕੀ ਬਣਦਾ। ਤੇ ਫੁੰਸੀਆਂ ਤਾਂ ਸੈੱਟ ਹੋ ਹੀ ਜਾਂਦੀਆਂ, ਇੱਕ ਤਾਂ ਐਂ ਹੁੰਦਾ ਵੀ ਇੰਨੀ ਹੋਈ ਜਾਂਦੀਆਂ ਵੀ ਕੋਈ ਦਵਾਈ ਅਸਰ ਨਹੀਂ ਕਰੀ ਜਾਂਦੀ, ਠੀਕ ਹੈ, ਉਹ ਅੱਡ ਗੱਲ ਹੈ। ਤੇ ਸੈੱਟ ਵੀ ਹੋਈ ਜਾਂਦੀ ਹੈ, ਜਿਹੜੀਆਂ ਨਵੀਆਂ ਹੋਈ ਜਾਂਦੀਆਂ ਉਹਦੀ ਗੱਲ ਕਰਦਾ ਮੈਂ, ਉਹ ਮੱਛਰਾਂ ਕਰਕੇ ਹੋਈ ਜਾਂਦੀ ਹੈ, ਉਹਨਾਂ ਦਾ ਇਲਾਜ ਕਰਨਾ ਪਹਿਲਾਂ ਜ਼ਰੂਰੀ ਹੈ। ਜਿਹੜੀਆਂ ਜਿਵੇਂ ਹੁਣ ਇਹਨਾਂ ਦੇ ਹੋ ਰਹੀਆਂ, ਜਿਹੜੇ ਸਭ ਤੋਂ ਪਹਿਲੇ ਬੱਚੇ ਦੇ ਹੋਈਆਂ ਸੀ, ਉਹ ਹੁਣ ਜਮਾਂ ਸੈੱਟ ਹੈ, ਉਹਦੀ ਇੱਕ ਵੀ ਹੁਣ ਫੁੰਸੀ ਨਹੀਂ ਹੈਗੀ। ਤੇ ਜਿਹੜੀਆਂ ਨਵੀਆਂ ਹੋਈ ਜਾਂਦੀਆਂ ਉਹਦਾ ਚੱਕਰ ਹੈ ਬਸ। ਮੇਰੇ ਵੀਰੋ ਪੁਰਾਣਾ ਵਲੌਗ ਦੇਖੀ ਜਾਂਦੇ ਸੀ ਜੀ ਆਪਣਾ, ਜਦੋਂ ਆਪਾਂ ਖੁੱਡੇ ਪਾਏ ਸੀ ਚੋਪਰ ਤੇ।
ਚੋਬਰ ਤਾਂ ਦੇਖੋ,
ਚੋਪਰ ਤਾਂ ਦੇਖੋ ਜੀ,
ਜਮਾ ਪਿਓਰਟੀ ਚ ਯਾਰ ਹੈਗਾ।
ਲੋ ਜੀ ਬਿੱਲਾ ਪ੍ਰਿੰਸ ਟਿੰਡੀ, ਮੈਂ ਦੇਖੋ ਜੀ, ਕਰੋ ਚੈੱਕ, ਬੜਾ ਤਕੜਾ ਕੰਮ ਕਰਿਆ ਹੋਇਆ ਜੀ।
ਟਿੰਡੀ। ਆ ਬਾਤ।
ਚਲੋ ਤੁਹਾਡੇ ਨਾਲ ਨਾਲ ਆਪਣੇ ਹੋ ਗਏ ਸਬਸਕ੍ਰਾਈਬਰ ਬਾਰਾਂ ਸੌ, ਤੁਹਾਡੀ ਕਿਰਪਾ ਹੈ, ਇਹਦਾ ਹੌਲੀ ਹੌਲੀ ਵਧਾਂਗੇ ਅੱਗੇ।
ਆਹ ਦੇਖੋ।
ਬਾਕੀ ਚੋਪਰ ਦੇਖੀ ਜਾਂਦਾ, ਓਕੇ ਆ। ਬਾਕੀ ਸੱਚ ਬਾਬੇ ਕੱਪੜਾ ਕੁਪੜਾ ਵੀ ਲਾਤਾ ਸੀ, ਗੋਲੀ ਵੀ ਉੱਤੇ ਛੱਡ ਗਏ ਸੀ ਘਰ ਦੇ, ਤੇ ਮੈਂ ਦਿਖਾ ਦਿੰਦਾ ਤੁਹਾਨੂੰ। ਆ ਲਾਤੀ ਸੀ ਮਿੱਤਰੋ ਚੁੰਨੀ, ਠੀਕ ਹੈ, ਕਰੋ ਚੈੱਕ। ਇੱਧਰ ਵੀ ਲਾਤੀ, ਇੱਧਰ ਵੀ ਲਾਤੀ ਤੇ ਇੱਧਰ ਵੀ ਲਾਤੀ। ਹੁਣ ਦੇਖੋ ਮੱਛਰ ਕਿੱਥੋਂ ਵੜਦਾ ਤੇ ਕਿੱਥੋਂ ਨਹੀਂ ਵੜਦਾ। ਤੇ ਜਿਹੜਾ ਕਾਲਾ ਹਿੱਟ ਲੈ ਕੇ ਆਏ ਸੀ ਆਪਾਂ, ਉਹ ਹੋ ਰਿਹਾ ਖਤਮ, ਸਿੱਧੀ ਗੱਲ ਹੈ। ਥੋੜਾ ਜਿਹਾ ਪਿਆ ਸੀ ਜਮਾ, ਕੱਲ ਲੈ ਕੇ ਆਣਾ ਪਊਗਾ ਨਵਾਂ ਤੇ ਫਿਰ ਮਾਰਾਂਗੇ ਅੱਛੀ ਤਰ੍ਹਾਂ। ਅੱਜ ਤਾਂ ਜਮਾ ਹੀ ਥੋੜਾ ਜਿਹਾ ਪਿਆ ਸੀ ਜਮਾ ਹੀ ਯਾਰ, ਤੇ ਕੋਈ ਨਹੀਂ ਕੱਲ ਦੇਖਦੇ ਆ। ਅੱਜ ਦਾ ਕਵਰ ਕਰਤਾ ਆਪਾਂ ਸਾਰਾ ਸਿਸਟਮ, ਇੱਧਰ ਵੀ ਲਾਤੀ ਤੇ ਇੱਧਰ ਵੀ ਲਾਤਾ, ਓਕੇ ਆ। ਟਰੇਆਂ ਚੱਕ ਲਈਆਂ ਸੀ, ਸਿਸਟਮ ਸਾਰਾ ਓਕੇ ਰਿਪੋਰਟ ਹੀ ਹੈ। ਪਾਣੀ ਪੂਣੀ ਭਰਤਾ, ਸਭ ਓਕੇ ਆ। ਖੁੱਡੇ ਅੰਦਰ ਵੜ ਕੇ ਦੇਖਿਆ ਸੀ, ਮਾੜੀ ਮੋਟੀ ਗਰਮੈਸ਼ ਤਾਂ ਹੋਈ ਆ, ਫਰਕ ਤਾਂ ਪਿਆ ਇਹਨਾਂ ਨਾਲ ਹਵਾ ਦਾ। ਤੇ ਹੁਣ ਮੱਛਰਾਂ ਕਰਕੇ ਤਾਂ ਯਾਰ ਲਾਣੀ ਪਊਗੀ ਮਹੀਨਾ ਡੇਢ ਮਹੀਨਾ, ਠੀਕ ਆ, ਮਹੀਨਾ ਹੈਗਾ, ਤੁਹਾਨੂੰ ਕਈ ਵਾਰੀ ਦੱਸਿਆ ਮੈਂ, ਤਾਂ ਕਰਕੇ ਆਪਾਂ ਹੁਣ ਕੁਛ ਨਹੀਂ ਕਰ ਸਕਦੇ। ਬਾਕੀ ਇਹਨਾਂ ਨੂੰ ਵੀ ਦਵਾਈ ਦੇ ਦਿੱਤੀ ਸੀ, ਫੀਡ ਵੀ ਕਰੀ ਸੀ, ਇਹਨਾਂ ਨੇ ਗਲੱਚਤੀ ਯਾਰ, ਠੀਕ ਹੈ। ਆਪਦਾ ਪਤਾ ਨਹੀਂ ਧੁੱਪੇ ਬੈਠੇ ਸੀ ਯਾਰ, ਤਾਂ ਕਰਕੇ ਮਾੜੀ ਮੋਟੀ ਗਰਮੈਸ਼ ਤਾਂ ਹੈਗੀ ਆ ਅੰਦਰ ਜਦੋਂ ਆਪਾਂ ਵੜਦੇ ਆ। ਚਲੋ ਕੋਈ ਨਹੀਂ, ਉਹ ਤਾਂ ਯਾਰ ਹੌਲੀ ਹੌਲੀ ਉਵੇਂ ਆਦਤ ਜਿਹੀ ਪੈ ਜੂਗੀ ਇਹਨਾਂ ਨੂੰ, ਕੋਈ ਦਿੱਕਤ ਨਹੀਂ। ਤੇ ਜੇ ਆਪਾਂ ਨਾ ਲਾਵਾਂਗੇ ਯਾਰ ਸਾਰੇ ਬੱਚੇ ਆਪਣੇ ਜਮਾਂ ਹੀ, ਫਿਰ ਤੁਹਾਨੂੰ ਪਤਾ ਹੀ ਹੈ ਸੈਟਿੰਗ ਵੈਟਿੰਗ ਹੋ ਜੂਗੀ, ਕੀ ਫਾਇਦਾ ਉਹਨਾਂ ਦਾ ਉਹ ਗੱਲਾਂ ਦਾ।
ਤੇ ਓਕੇ ਹੈ, ਕਰਤੇ ਖੁੱਡੇ ਕਲੋਜ਼, ਠੀਕ ਹੈ। ਤੇ ਓਕੇ ਆ, ਹੁਣ ਥਾਮੇ ਕੱਢਣਾ ਸੀ, ਕੱਢ ਲਿਆ। ਤਾਲਾ ਲਾਈ ਜਾਂਦਾ ਚੋਪੜ, ਸਾਰਾ ਸੌਦਾ ਚੱਕ ਲਿਆ ਜੇ ਜਿਹੜਾ ਥੱਲੋਂ ਲੈ ਕੇ ਆਏ ਸੀ। ਤੇ ਅੱਜ ਸੱਚੀ ਹੌਲੀ ਹੋ ਰਿਹਾ ਔਰ ਰੋਜ਼ ਹੀ ਹੋ ਰਿਹਾ ਰਹਿੰਦਾ ਆਪਣੇ ਤਾਂ ਯਾਰ, ਆਪਾਂ ਕਦੋਂ ਸੈੱਟ ਹੁੰਦੇ ਆ। ਮਿਲਦੇ ਆ ਅਗਲੇ ਵਾਰ।